ਹੜ੍ਹ ਪੀੜਤ ਕਿਸਾਨਾਂ ਦਾ ਏਕਾ ਜਿੰਦਾਬਾਦ, ਪੁਰਾਤਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਪੁਰਾਤਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਸਾਡੇ ਕਿਸਾਨਾਂ ਦੇ ਮੁਆਵਜ਼ੇ ਖਾਣ ਵਾਲੀ ਸਰਕਾਰ ਮੁਰਦਾਬਾਦ। ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਦਰਿਆ ਬਣਾਉਣ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਹੜ੍ਹ ਪੀੜਤ ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿਹੜੇ ਸਾਡੇ ਬੰਦਿਆਂ ਦੇ ਸਾਡੇ ਜ਼ਿਲ੍ਹੇ ਦੇ ਸਾਡੇ ਮੁਲਕ ਉਦੋਂ ਵੀ ਕਈ ਸਾਡੇ ਸਰਕਾਰਾਂ ਨਾਲ ਮੱਥਾ ਨਾ ਲਾਈ।
ਹੋ ਗਏ ਸਾਡੇ ਕਿਸਾਨਾਂ ਨੂੰ ਹਰੀਕੇ ਹੈਡ ਜੋ ਅੱਸੀ ਫੁੱਟ ਦੀ ਉਚਾਈ ਤੇ ਬੈਠੇ ਹੋਏ ਨੇ, ਪਰ ਸਰਕਾਰ ਵੱਲੋਂ ਨਾ ਗੱਲ ਸੁਣਨਾ ਇੱਕ ਬਹੁਤ ਵੱਡੀ ਨਿਖੇਧੀ ਵਾਲੀ ਗੱਲ ਹੈ।
ਸਿਆਸੀ ਜਮਾਤ ਆ, ਉਹਨਾਂ ਤੋਂ ਉਦੋਂ ਵੀ ਦੂਰ ਰਹਿਣਾ। ਹੁਣ ਵੀ ਸਾਨੂੰ ਇਹ ਸਿਆਸੀ ਜਮਾਤ ਤੋਂ ਜਿਹੜਾ ਦੂਰ ਰਹਿਣ ਦੀ ਲੋੜ ਹੈ। ਸਿਆਸੀ ਜਮਾਤ ਜਿਹੜੀ ਆ, ਜਦ ਤੱਕ ਵੋਟਾਂ ਆਉਂਦੀਆਂ ਨੇ, ਦੋ ਚਾਰ ਦਿਨ ਵਾਸਤੇ ਉਹਨਾਂ ਦੇ ਚੇਤੇ ਰਹਿੰਦੇ ਨੇ ਵਾਅਦੇ।
ਤੇ ਹੜ੍ਹ ਪੀੜਤ ਕਿਸਾਨ ਆਪਦੇ ਮੁਆਵਜ਼ੇ ਸੰਬੰਧੀ ਬੈਠੇ ਹੋਏ ਨੇ।
ਜਦੋਂ ਪਿੰਡ 'ਚ ਜਾਂਦੇ ਆ, ਅਸੀਂ ਆਪਣੀਆਂ ਜਿਹੜੀਆਂ ਮੰਗਾਂ ਦੀਆਂ ਸਾਨੂੰ ਸਾਡੇ ਕੋਲ ਦੁੱਖ ਹੁੰਦੇ ਆ, ਉਹ ਉੱਥੇ ਲਿਖਾਉਣੇ ਆ।
ਉਹ ਅੱਜ ਜਿਹੜੀ ਕਾਲ ਤੁਹਾਡੇ ਸਾਹਮਣੇ ਆ, ਇਹ ਕਿਸਾਨਾਂ ਦਾ ਹਜੂਮ ਜਿਹੜਾ ਹੈ, ਇਹ ਵੱਧਦਾ ਜਾਏਗਾ, ਘਟੇਗਾ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਗੱਲ ਦੱਸਣੀ ਚਾਹਣਾ ਕਿ ਇਕੱਠ ਇੰਨਾ ਜ਼ਿਆਦਾ ਵੱਡਾ ਹੋਏਗਾ, ਆਉਣ ਵਾਲੀ ਕਾਲ ਦੇ ਵਿੱਚ ਅਸੀਂ ਵੱਡੀ ਇੱਕ ਸੰਘਰਸ਼ ਦੀ ਰੂਪਰੇਖਾ ਵੱਲ ਜਾਵਾਂਗੇ।
ਉਹ ਇੱਕ ਛੋਟੀ ਜਿਹੀ ਉਹਨਾਂ ਡਾਇਰੀ ਰੱਖੀ ਹੁੰਦੀ ਆ, ਉੱਥੇ ਲਿਖ ਕੇ ਜਦੋਂ ਉਹਨਾਂ ਦੀ ਜਿਹੜੀ ਸਰਕਾਰ ਆ ਉਹ ਬਣ ਜਾਂਦੀ ਆ, ਉਹ ਜਿਹੜੀਆਂ ਡੇਅਰੀਆਂ ਦੇ ਉੱਤੇ ਵਾਅਦੇ ਜਿਹੜੇ ਹੁੰਦੇ ਨੇ, ਉਹ ਡੇਅਰੀਆਂ ਕਿਸੇ ਕੂੜੇ ਦੇ ਢੇਰ ਤੇ ਸੁੱਟੀਆਂ ਜਾਂਦੀਆਂ ਨੇ।
ਇਸ ਲਈ ਸਰਕਾਰ ਜ਼ਿੰਮੇਵਾਰ ਹੋਵੇਗੀ। ਕੋਈ ਵੱਡੇ ਫੈਸਲੇ ਵੀ ਲਏ ਜਾ ਸਕਦੇ ਨੇ? ਬਿਲਕੁਲ ਵੱਡੇ ਫੈਸਲੇ ਲਏ ਜਾਣਗੇ।
ਲੇਕਿਨ ਜੇ ਇਹ ਵਾਅਦੇ ਜਿਹੜੇ ਸਾਡੇ ਨਾਲ ਜਿਹੜੇ ਸਿਆਸੀ ਲੀਡਰ ਆ ਪਿੰਡਾਂ ਦੇ ਵਿੱਚ ਸਾਡੇ
ਅੱਜ ਇੱਥੇ ਇੱਥੋਂ ਹੀ ਵੱਡੇ ਫੈਸਲੇ ਲੈ ਕੇ ਉੱਠਾਂਗੇ।
ਪ੍ਰਧਾਨ ਜੀ, ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਲੱਗ
ਨਾਲ ਇਹ ਕਰਕੇ ਜਾਂਦੇ ਨੇ, ਜੇ ਉਹ ਪੂਰੇ ਹੁੰਦੇ ਹੋਣ, ਤੇ ਸਾਨੂੰ ਕੋਈ ਖੁਸ਼ੀ ਨਹੀਂ ਗੀ।
ਮੰਗਾਂ ਸਾਡੀਆਂ ਆਪਣੀਆਂ ਇਹ ਨਾ ਵੀ ਸਾਡੇ ਜਿਹੜੀ ਮਲਕੀਅਤ ਜ਼ਮੀਨਾਂ ਵਿੱਚ ਪਾਣੀ ਛੱਡਿਆ, ਇਹਦਾ ਪੱਕੇ ਹੱਲ ਵਾਸਤੇ, ਔਰ ਸਾਡਾ ਜਿਹੜਾ ਮੁਆਵਜ਼ਾ ਉਹਦੇ ਸੰਬੰਧੀ ਜੋ ਸਾਨੂੰ ਅੱਜ ਤੱਕ ਮਿਲਿਆ ਨਹੀਂ, ਸਾਡੇ ਕਿਸਾਨ ਥਾਂ ਥਾਂ ਠੋਕਰੇ ਖਾ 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 ਰਹੇ ਨੇ।
ਅਸੀਂ ਕੋਈ ਵਿਹਲੇ ਨਹੀਂ ਇਹ ਸੜਕਾਂ ਤੇ ਬਹਿਣ ਵਾਸਤੇ। ਸਾਡਾ ਵੀ ਘਰ ਬਾਰ ਆ, ਸਾਡਾ ਮਾਲਕ ਮਿਲਿਆ, ਸਾਡੇ ਵੀ ਘਰ ਦੇ ਵਿੱਚ ਕਾਰੋਬਾਰ ਨੇ ਜਿਹੜੇ ਅਸੀਂ ਛੱਡ ਕੇ ਤੇ ਸੰਘਰਸ਼ਾਂ ਦੇ ਵਿੱਚ ਆਉਣ ਵਾਸਤੇ
ਤਾਂ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਮੌਕੇ ਤੇ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਪ੍ਰ- ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਗੱਲਬਾਤ ਨਹੀਂ ਸੁਣੀ।
ਮਜਬੂਰ ਹੁੰਦੇ ਆ। ਸੋ ਵੀਰੋ, ਸਾਨੂੰ ਜਿਹੜਾ ਇਹ ਦਾਇਰਾ ਸੰਘਰਸ਼ ਦਾ ਜਿਹੜਾ ਦਾਇਰਾ ਹੈ, ਉਹ ਖੁੱਲ੍ਹਾ ਕਰਨ
ਜੇ ਮੰਨ ਲਓ ਜੇਕਰ ਮੰਗਾਂ ਨਾ ਤੁਹਾਡੀਆਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਦਿਨਾਂ 'ਚ ਕਿਹੋ ਜਿਹਾ?
ਮੈਂ ਕਿਹਾ ਜੀ ਵੱਡਾ ਸੰਘਰਸ਼ ਕਰਾਂਗੇ, ਬਹੁਤ ਵੱਡਾ।
ਦੀ ਲੋੜ ਆ। ਇਹ ਮਤ ਸੋਚਿਓ ਕਿ ਅਸੀਂ
ਤਾਂ ਕੀ ਅਪੀਲ ਕਰੋ ਕਿਸਾਨ ਵੀਰਾਂ ਨੂੰ?
ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਤੁਸੀਂ ਘਰ ਦੇ ਰੁਝੇਵੇਂ ਛੱਡ ਕੇ ਇੱਥੇ ਪਹੁੰਚੋ, ਤਾਂ ਜੋ ਸਾਡੇ ਜਿਹੜੇ ਉੱਪਰ ਭੁੱਖ ਹੜਤਾਲ ਤੇ ਬੈਠਦੇ ਕਿਸਾਨ, ਉਹਨਾਂ ਦਾ ਦਰਦ ਜਾਣ ਸਕੋ ਔਰ ਤੁਹਾਡੀਆਂ ਜਿਹੜੀਆਂ ਹੱਕੀ ਮੰਗਾਂ ਜਿਹੜੀਆਂ ਪੂਰੀਆਂ ਹੋ ਸਕਣ।
ਅੱਜ ਆਏ ਆ, ਅਗਲੇ ਹਫ਼ਤੇ ਨੂੰ ਇਹ ਸਾਡਾ ਜਿਹੜਾ ਮਸਲਾ ਹੱਲ ਹੋ ਜਾਏਗਾ। ਵੀਰੋ, ਦਿੱਲੀ 'ਚ ਵੀ ਆਪਾਂ ਪੌਣੇ ਦੋ ਸਾਲ ਸੰਘਰਸ਼ ਕੀਤਾ ਹੈ। ਇਹਨੂੰ ਵੀ ਤੁਸੀਂ ਇੱਕ ਖੁੱਲ੍ਹਾ ਦਿਲ ਰੱਖ ਕੇ ਤੇ ਖੁੱਲ੍ਹਾ ਲੰਮਾ ਟਾਈਮ ਮੰਨਦੇ।
ਜਦੋਂ ਹੜ੍ਹ ਆਏ ਸੀਗੇ, ਪੂਰਾ ਪੰਜਾਬ ਇੱਥੇ ਆਇਆ, ਪੰਜਾਬ ਦੇ ਲੋਕ ਵੀ ਆਏ ਨੇ, ਪਰ ਸਭ ਤੋਂ ਵੱਡੀ ਜਿਹੜੀ ਸਿਆਸਤ ਇੱਥੇ ਰਾਜਨੀਤਿਕ ਪਾਰਟੀਆਂ ਨੇ ਵੀ ਕੀਤੀ ਆ, ਪਰ ਜਿੰਨਾ ਰਾਜਨੀਤਿਕ ਪਾਰਟੀਆਂ ਨੇ ਸਿਆਸਤ ਕੀਤੀ ਆ, ਅੱਜ ਉਹ ਰਾਜਨੀਤਿਕ ਪਾਰਟੀਆਂ ਇੱਕ ਵੀ ਜਿਹੜੀ ਮੁੱਦੇ ਦੀ ਗੱਲ ਨਹੀਂ ਕਰ ਰਹੀਆਂ। ਮੁੱਦੇ ਦੀ ਗੱਲ ਇਹ ਆ ਕਿ ਛੇ ਮਹੀਨਿਆਂ ਨੂੰ ਇਹੀ ਮਾਝਾ ਤੇ ਇਹੀ ਜਿਹੜਾ ਅਗਲਾ ਇਲਾਕਾ ਫੇਰ ਡੁੱਬਣ ਨੂੰ ਤਿਆਰ ਆ। ਜੇਕਰ ਅਸੀਂ ਇਸ ਮੁੱਦੇ ਦੀ ਗੱਲ ਨਹੀਂ ਕਰਾਂਗੇ, ਪਹਿਲਾਂ ਹੀ ਬਹੁਤ ਵਾਰੀ ਮਾਝਾ ਡੁੱਬ ਚੁੱਕਿਆ, ਇਹ ਸਾਰਾ ਏਰੀਆ ਡੁੱਬ ਚੁੱਕਿਆ। ਮੁੱਦਾ ਇਹ ਆ ਕਿ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਆ, ਕਿਸਾਨ ਇਹ ਕਹਿ ਰਹੇ ਨੇ ਕਿ ਜਿਹੜੇ ਸਾਡੀਆਂ ਕੱਚੀਆਂ ਜ਼ਮੀਨਾਂ ਨੂੰ ਦੀ ਗਿਰਦਾਵਰੀ ਹੋਵੇ, ਸਾਨੂੰ ਮੁਆਵਜ਼ਾ ਮਿਲੇ, ਸਾਡੀਆਂ ਜ਼ਮੀਨਾਂ ਉੱਪਰ ਧੱਕੇ ਨਾਲ ਪਾਣੀ ਛੱਡਿਆ ਜਾਂਦਾ। ਅੱਜ ਇਸ ਮੁੱਦੇ ਦੀ ਗੱਲ ਕਰਨ ਨੂੰ ਬਿਲਕੁਲ ਕੋਈ ਤਿਆਰ ਨਹੀਂ। ਉੱਧਰੋਂ ਕੇਜਰੀਵਾਲ ਕਹਿ ਰਿਹਾ ਗੁਜਰਾਤ ਦੇ ਵਿੱਚ ਜਾ ਕੇ, ਗੋਆ ਦੇ ਵਿੱਚ ਜਾ ਕੇ, ਅਸੀਂ ਕਿਸਾਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਮੁਆਵਜ਼ਾ ਦਿੱਤਾ। ਇੱਥੇ ਪੁੱਛੋ ਕਿੰਨੇ ਕਿਸਾਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਮੁਆਵਜ਼ਾ ਮਿਲਿਆ? ਸਿਰਫ ਗੱਲਾਂ ਦੇ ਵਿੱਚ ਤੇ ਆ ਮੀਡੀਆ ਦੇ ਵਿੱਚ ਤੇ ਆਪਣੇ ਕੋਲੋਂ ਬਣਾ ਕੇ ਕਹਿੰਦੇ ਨੇ ਮੁਆਵਜ਼ਾ ਦਿੱਤਾ। ਇਹ ਜਿਹੜੀ ਗੱਲ ਆ ਕਿ ਜਿਹੜੀ ਅੱਜ ਸਾਡੇ ਸਭ ਤੋਂ ਵੱਡੀ ਗੱਲ ਹੈ ਕਿ ਡੈਮਾਂ ਦੇ ਪ੍ਰਬੰਧ ਦੀ ਗੱਲ। ਅੱਜ ਸਾਡੀ ਕਿਸਾਨਾਂ ਦੀ ਮੰਗ ਇਹ ਹੈ ਕਿ ਜੇਕਰ ਹਿਮਾਚਲ ਪ੍ਰਦੇਸ਼ ਦੇ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਹਿਮਾਚਲ ਦੇ ਮੁੱਖ ਮੰਤਰੀ ਦਾ ਬਿਆਨ ਸੀਗਾ ਕਿ ਅਸੀਂ ਸਾਨੂੰ ਪੰਜਾਬ ਦੋ ਸੌ ਕਰੋੜ ਰੁਪਏ ਜਿਹੜਾ ਪਾਣੀ ਦਾ ਸੈਸ ਦੇਵੇ। ਹੁਣ ਮੈਂ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹ 'ਚ ਘੁੰਗਣੀਆਂ ਪਈਆਂ ਹੋਈਆਂ ਨੇਗੀਆਂ, ਪੰਜਾਬ ਦਾ ਮੁੱਖ ਮੰਤਰੀ ਚੁੱਪ ਹੈ, ਉਹ ਹਿਮਾਚਲ ਦੇ ਮੁੱਖ ਮੰਤਰੀ ਦੀ ਬਾਂਹ ਫੜ ਕੇ ਇੱਥੇ ਦਿਖਾ ਦੇਣ ਲਿਆ ਵੀ ਆਹ ਦੇਖ ਸਾਡੇ ਹਾਲਾਤ ਅੱਜ ਕਿਸਾਨਾਂ ਦੇ। ਅੱਜ ਜ਼ਮੀਨਾਂ ਅੱਜ ਤੱਕ ਜਿਹੜੀਆਂ ਹਾਲ ਤੱਕ ਜਿਹੜੀਆਂ ਪੱਧਰੀਆਂ ਨਹੀਂ ਹੋਈਆਂ, ਪਹਿਲਾਂ ਜਿਹੜੀਆਂ ਪੱਧਰੀਆਂ ਕਰੇ ਸੀ ਉਹਨਾਂ ਉੱਪਰ ਫੇਰ ਪਾਣੀ ਆ ਗਿਆ। ਜਿਹੜਾ ਉਹ ਵਾਰ-ਵਾਰ ਸੈਸ ਮੰਗਦਾ, ਅੱਜ ਉਸ ਦੀ ਕਿਉਂ ਨਹੀਂ ਗੱਲ ਕਰ ਰਿਹਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ? ਹਿਮਾਚਲ ਦੇ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਦਾ ਬਿਆਨ ਹੈ, ਪਰ ਜੇਕਰ ਇਹ ਗੱਲ ਕਹੇ ਨਾ ਵੀ ਇਸ ਪਾਣੀ ਨੂੰ ਜੇ ਤੁਸੀਂ ਰੋਕ ਸਕਦੇ ਹੋ ਰੋਕੋ, ਪਰ ਪੰਜਾਬ ਦੇ ਵਿੱਚੋਂ ਜਿਹੜਾ ਰਿਪੇਰੀਅਨ ਲਾਅ ਦੇ ਆਪਾਂ ਗੱਲ ਕਰੀਏ, ਫ੍ਰੀ ਦੇ ਵਿੱਚ ਪੰਜਾਬ ਦਾ ਪਾਣੀ ਹੋਰਾਂ ਸੂਬਿਆਂ ਨੂੰ ਦਿੱਤਾ ਜਾ ਰਿਹਾ ਹੈ। ਗੱਲ ਅਸਲ ਅੱਜ ਮੁੱਦਿਆਂ ਦੀ ਜਿਹੜੀ ਗੱਲ ਆ, ਉਹ ਪੰਜਾਬ ਦਾ ਮੁੱਖ ਮੰਤਰੀ ਜਾਂ ਅਸੀਂ ਵਿਰੋਧੀ ਧਿਰਾਂ ਦੀ ਗੱਲ ਕਰੀਏ, ਉਹ ਮੁੱਦਿਆਂ ਦੀ ਗੱਲ ਕਰਨ ਨੂੰ ਤਿਆਰ ਹੀ ਨਹੀਂ ਹੈਗੇ। ਪਿੱਛੇ ਜੇ ਆਏ ਪਹੁੰਚੇ ਲਬੇੜੀ ਫਿਰੇ ਆ, ਚੱਕੀ ਫਿਰੇ ਤੇ ਲਿਫਾਫੇ ਚੱਕੀ ਫਿਰੇ ਗੱਟੇ। ਇੱਥੋਂ ਦਾ ਲਾਲਜੀਤ ਭੁੱਲਰ ਮੁੱਖ ਆਪਣਾ ਮੰਤਰੀ ਹੈ, ਉਹਨੂੰ ਪਤਾ ਨਹੀਂ ਕਿਹੜਾ ਸੱਪ ਸੂਹ ਗਿਆ। ਉਹ ਭਰਾਵਾ, ਤੈਨੂੰ ਲੋਕਾਂ ਨੇ ਵੋਟਾਂ ਪਾਈਆਂ, ਇਹਨਾਂ ਨੇ ਚੁਣਿਆ ਹੋਇਆ ਨੁਮਾਇੰਦਾ, ਤੂੰ ਅੱਜ ਮੁੱਦੇ ਦੀ ਗੱਲ ਕਰ। ਮੁੱਦੇ ਦੀ ਜਿਹੜੀ ਗੱਲ ਕਰਨ ਵਾਲੀ ਆ, ਕਿਸਾਨ ਬੈਠੇ ਨੇਗੇ ਆ ਅੱਸੀ ਨੱਬੇ ਫੁੱਟ ਜਿਹੜੇ ਉੱਪਰ ਹੜ੍ਹ ਨੇ, ਸੀਤ ਲਹਿਰ ਦੇ ਵਿੱਚ ਬੈਠੇ ਨੇਗੇ। ਤਾਂ ਕਰਕੇ ਮੈਂ ਲੋਕਾਂ ਨੂੰ ਮੱਥਾ ਮਾਰਦਾ ਹੁੰਦਾ ਵੀ ਲੋਕੋ, ਰਾਜਨੀਤਿਕ ਪਾਰਟੀ ਦਾ ਖਹਿੜਾ ਛੱਡੋ, ਜੇ ਗੱਲ ਕਰਨੀ ਆ ਮੁੱਦੇ ਦੀ, ਜਿਹੜੀ ਜਥੇਬੰਦੀਆਂ ਗੱਲ ਕਰਦੇ ਨੇ ਉਹਨਾਂ ਨਾਲ ਜੁੜੋ। ਤੁਹਾਨੂੰ ਇਹਨਾਂ ਨੇ ਕੱਖ ਨਹੀਂ ਦੇਣਾ, ਨਾ ਝਾੜੂ ਨੇ, ਨਾ ਕਾਂਗਰਸ ਨੇ, ਨਾ ਦੂਜੇ ਤੀਜੀਆਂ ਪਾਰਟੀਆਂ ਨੇ, ਤੁਹਾਨੂੰ ਕਿਸੇ ਨੇ ਕੱਖ ਨਹੀਂ ਦੇਣਾ। ਅੱਜ ਜਿਹੜੇ ਤੁਹਾਡੇ ਮੁੱਦਿਆਂ ਦੀ ਗੱਲ ਹੋ ਰਹੀ ਹੈ, ਇਹ ਮੁੱਦਿਆਂ ਤੇ ਸਾਨੂੰ ਪਹਿਰਾ ਦੇਣ ਦੀ ਜ਼ਰੂਰਤ ਹੈ। ਜੇਕਰ ਅਸੀਂ ਕੋਈ ਸੜਕ ਕੱਢਦੇ ਹਾਂ ਜਾਂ ਆਪਣੀ ਇਹ ਨਹਿਰ ਕੱਢੀ ਗਈ ਹੈ ਪਿੱਛੋਂ, ਜੇ ਆਪਾਂ ਗੱਲ ਕਰੀਏ ਜਿਹੜੀ ਰਾਜਸਥਾਨ ਨੂੰ ਜਾਂਦੀ ਹੈ, ਇਹ ਜ਼ਮੀਨ ਅਕਵਾਇਰ ਕੀਤੀ ਗਈ ਹੈ। ਅੱਜ ਜਿਹੜੇ ਧੱਕੇ ਨਾਲ ਪਾਣੀ ਛੱਡਿਆ ਜਾਂਦਾ, ਤਾਂ ਜ਼ਮੀਨਾਂ ਅਕਵਾਇਰ ਹੀ ਨਹੀਂ ਕੀਤੀਆਂ ਗਈਆਂ, ਕੱਖ ਮਿਲੇ ਨਹੀਂ ਕਿਸਾਨਾਂ ਨੂੰ। ਉਹਦਾ ਸਿਰਫ ਇੱਥੇ ਆ ਬਣਾ ਕੇ ਇੱਥੇ ਜਿਹੜਾ ਸਾਰਾ ਬਣਾ ਕੇ ਇੱਥੇ ਆਪਣਾ ਬੰਨ ਬਣਾ ਕੇ ਉੱਧਰ ਨੂੰ ਪਾਣੀ ਲੈ ਗਏ। ਇਹ ਜਿਹੜੀ ਕੀ ਗੱਲ ਹੈ, ਇਹ ਮੁੱਦਿਆਂ ਦੀ ਗੱਲ ਅੱਜ ਕਦੋਂ ਤੁਸੀਂ ਕਰੋਗੇ? ਅੱਜ ਸਾਡਾ ਇਹ ਕਿਸਾਨ ਫੇਰ ਛੇ ਮਹੀਨਿਆਂ ਨੂੰ ਸਾਡੇ ਮਜ਼ਦੂਰਾਂ ਦੇ ਘਰ, ਸਾਡੇ ਕਿਸਾਨਾਂ ਦੇ ਡੁੱਬਣ ਨੂੰ ਤਿਆਰ ਨੇਗੇ। ਡੈਮਾਂ ਦਾ ਪ੍ਰਬੰਧ ਕੋਈ ਪੰਜਾਬ ਕੋਲ ਨਹੀਂ ਹੈਗਾ, ਉਹ ਧੱਕੇ ਨਾਲ ਜਿਹੜਾ ਆਪਾਂ ਕਹਿੰਦਾ ਮੇਨ ਮੈਡ ਹੜ੍ਹ ਨੇਗੇ, ਧੱਕੇ ਨਾਲ ਉਹ ਪਾਣੀ ਛੱਡਿਆ ਜਾਂਦਾ। ਪਾਣੀ ਵਾਲੇ ਤੋਪਾਂ ਨੇਗੀਆਂ, ਕੋਈ ਡੈਮ ਖਾਲੀ ਕਰਨ ਦਾ ਤਰੀਕਾ ਨਹੀਂ, ਕੋਈ ਬੰਨਾਂ ਦੀ ਗੱਲ ਨਹੀਂ ਹੋ ਰਹੀ, ਕੋਈ ਉਹਨਾਂ ਦੀ ਰਿਪੇਅਰ ਨਹੀਂ ਹੋ ਰਹੀ। ਅੱਜ ਜਿਹੜੀ ਇਸ ਮੁੱਦੇ ਦੀ ਗੱਲ ਕੌਣ ਕਰੂਗਾ? ਲਾਲਜੀਤ ਭੁੱਲਰ ਵਰਗੇ ਇੱਥੇ ਧਮਕੀਆਂ ਦੇ ਰਹੇ ਨੇ ਕਿਸਾਨਾਂ ਨੂੰ, ਜੇ ਧਰਨਾ ਨਾ ਚੱਕਿਆ ਤੁਹਾਡੇ ਅਸੀਂ ਆਹ ਪਰਚੇ ਪਾ ਦਾਂਗੇ, ਤੁਹਾਡੇ ਉੱਪਰ ਉਹ ਪਰਚੇ ਪਾ ਦਾਂਗੇ। ਇਹ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ ਪੰਜਾਬ ਦੇ, ਤੁਸੀਂ ਖੜ ਕੇ ਗੜਕ ਕੇ ਗੜਕ ਨਾਲ ਗੱਲ ਕਰੋ ਜਾ ਕੇ ਦਿੱਲੀ ਦੇ ਵਿੱਚ ਕਿ ਆਹ ਜਿਹੜਾ ਪੰਜਾਬ ਮਾਰਿਆ ਗਿਆ, ਆਉਣ ਵਾਲੇ ਛੇ ਮਹੀਨਿਆਂ ਨੂੰ ਫਿਰ ਪੰਜਾਬ ਮਰਨ ਨੂੰ ਤਿਆਰ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਨੌਜਵਾਨਾਂ ਨੂੰ, ਲੋਕਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ, ਜਿਹੜਾ ਹੜ੍ਹ ਪੀੜਤ ਸੰਘਰਸ਼ ਕਮੇਟੀ ਵੱਲੋਂ ਸੰਘਰਸ਼ ਸ਼ੁਰੂ ਕੀਤਾ ਗਿਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਘਰ ਘਰ ਦੇ ਵਿੱਚੋਂ ਕਿਸਾਨ ਮਜ਼ਦੂਰ ਨਿਕਲ ਕੇ ਇਸ ਧਰਨੇ ਉੱਪਰ ਆਓ।
ਤਾਂ ਕਿ ਇਸ ਨੂੰ ਮਜ਼ਬੂਤ ਕਰਕੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮਨਵਾਈਆਂ ਜਾਣ। ਨਹੀਂ ਫਿਰ ਆਉਣ ਵਾਲੇ ਛੇ ਮਹੀਨਿਆਂ ਨੂੰ ਅਸੀਂ ਫਿਰ ਡੁੱਬਣ ਨੂੰ ਤਿਆਰ ਹਾਂ। ਸਾਡਾ ਇੱਥੇ ਲੋਕ ਆਉਣਗੇ, ਡਰਾਮੇ ਕਰਕੇ ਪੋਲੀਟੀਕਲ ਲੀਡਰ ਚਲੇ ਜਾਣਗੇ, ਉਹਨਾਂ ਨੇ ਸਾਨੂੰ ਦੇਣਾ ਕੱਖ ਨਹੀਂ। ਸਾਨੂੰ ਇਸ ਚੀਜ਼ ਤੇ ਪਹਿਰਾ ਦੇਣ ਦੀ ਲੋੜ ਆ। ਤਾਂ ਕਰਕੇ ਅਸੀਂ ਅਸੀਂ ਮਜ਼ਾਕ ਦਾ ਪਾਤਰ ਨਾ ਬਣ ਕੇ ਰਹਿ ਜਾਈਏ। ਮੇਰੀ ਸਾਰੇ ਪਿੰਡਾਂ ਨੂੰ, ਬਾਰਾਂ ਤੇਰਾਂ ਸੌ ਜਿਹੜਾ ਪਿੰਡ ਆ, ਉਹਨਾਂ ਨੂੰ ਬੇਨਤੀ, ਅਸੀਂ ਮਜ਼ਾਕ ਦਾ ਪਾਤਰ ਨਾ ਬਣ ਕੇ ਰਹਿ ਜਾਈਏ, ਅਸੀਂ ਇਕੱਠੇ ਹੋ ਕੇ ਲੜੀਏ, ਆਪਣੇ ਹੱਕਾਂ ਦੀ ਗੱਲ ਕਰੀਏ। ਧੰਨਵਾਦ।